ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਤਰਨਤਾਰਨ ਸਾਹਿਬ ਵਿਰਾਜਮਾਨ ਸਨ। ਉੱਥੇ ਇੱਕ ਜਵਾਹਰ ਸਿੰਘ ਨਾਮ ਦੇ ਪ੍ਰੇਮੀ ਨੇ ਬਾਬਾ ਨੰਦ ਸਿੰਘ ਜੀ ਦੇ ਕੋਲ ਆ ਕੇ ਬੇਨਤੀ ਕੀਤੀ ਕਿ ਜਦੋਂ ਮੈਂ ਬਾਣੀ ਪੜ੍ਹਦਾ ਹਾਂ ਤੇ ਮੇਰਾ ਮਨ ਬਾਣੀ ਪੜ੍ਹਨ ਵਿੱਚ ਨਹੀਂ ਲੱਗਦਾ। ਬਾਬਾ ਜੀ ਨੇ ਬਚਨ ਕੀਤਾ ਕਿ ਗੁਰਮੁਖਾ, ਤੂੰ ਆਪਣੇ ਮਨ ਗੁਰੂ ਸਾਹਿਬ ਨੂੰ ਵੇਚ ਦੇਣਾ ਸੀ, ਫੇਰ ਤੇਰਾ ਮਨ ਬਾਣੀ ਪੜ੍ਹਨ ਵਿੱਚ ਲੱਗਣਾ ਸੀ। ਪ੍ਰੇਮੀ ਨੇ ਕਿਹਾ, ਜੀ ਮੈਂ ਅੰਮ੍ਰਿਤ ਛਕਿਆ ਹੋਇਆ ਹੈ। ਬਾਬਾ ਜੀ ਕਹਿੰਦੇ, ਗੁਰਮੁਖਾ, ਤੇਰਾ ਫੇਰ ਵੀ ਮਨ ਨਹੀਂ ਲੱਗਦਾ ਬਾਣੀ ਪੜ੍ਹਨ ਵਿੱਚ? ਪ੍ਰੇਮੀ ਨੇ ਕਿਹਾ, ਜੀ ਮੇਰਾ ਮਨ ਬਾਣੀ ਪੜ੍ਹਨ ਵਿੱਚ ਨਹੀਂ ਲੱਗਦਾ ਹੈ। ਬਾਬਾ ਜੀ ਨੇ ਪੁੱਛਿਆ ਕਿ ਗੁਰਮੁਖਾ, ਤੂੰ ਕਿਸੇ ਮਹਾਂਪੁਰਖ ਦੀ ਸੰਗਤ ਕਰਦਾ ਹੈ? ਪ੍ਰੇਮੀ ਨੇ ਕਿਹਾ, ਜੀ ਮੈਂ ਅੰਮ੍ਰਿਤ ਛਕਿਆ ਹੋਇਆ ਹੈ, ਮੈਂ ਕਿਸੇ ਵੀ ਸੰਤਾਂ ਮਹਾਂਪੁਰਖਾਂ ਨੂੰ ਨਹੀਂ ਮੰਨਦਾ। ਬਾਬਾ ਜੀ ਨੇ ਬਚਨ ਕੀਤਾ, ਗੁਰਮੁਖਾ, ਫਿਰ ਅਸੀਂ ਕੀ ਹਾਂ? ਅਸੀਂ ਵੀ ਤਾਂ ਸੰਤ ਮਹਾਂਪੁਰਖ ਹੀ ਹਾਂ। ਜੇ ਅਸੀਂ ਤੈਨੂੰ ਕੋਈ ਉਪਾਅ ਦੱਸੀਏ ਤਾਂ ਤੂੰ ਸਾਡੀ ਗੱਲ ਵੀ ਨਹੀਂ ਮੰਨਣੀ, ਅਸੀਂ ਕੁਝ ਨਹੀਂ ਕਰ ਸਕਦੇ। ਪ੍ਰੇਮੀ ਨੇ ਕਿਹਾ, ਜੀ ਮੈਨੂੰ ਕਈ ਬੰਦਿਆਂ ਨੇ ਤੁਹਾਡੀ ਦੱਸ ਪਾਈ ਹੈ ਕਿ ਤਿਲੇਰਿਆਂ ਵਾਲੇ ਬਾਬਾ ਜੀ ਹਰ ਇੱਕ ਸਮੱਸਿਆ ਦਾ ਹੱਲ ਕਰ ਦਿੰਦੇ ਹਨ। ਬਾਬਾ ਜੀ ਨੇ ਬਚਨ ਕੀਤਾ ਕਿ ਜੇ ਤੈਨੂੰ ਕਿਸੇ ਨੇ ਦੱਸ ਪਾਈ ਹੈ ਤਾਂ ਤੂੰ ਸੁਖਮਨੀ ਸਾਹਿਬ ਜੀ ਦਾ ਪਾਠ ਬਹੁਤ ਸਹਿਜਤਾ ਨਾਲ ਕਰਿਆ ਕਰ। ਪ੍ਰੇਮੀ ਨੇ ਕਿਹਾ, ਜੀ ਮੈਂ ਸੁਖਮਨੀ ਸਾਹਿਬ ਜੀ ਦਾ ਪਾਠ ਤਾਂ ਕਰਦਾ ਹਾਂ। ਬਾਬਾ ਜੀ ਨੇ ਕਿਹਾ, ਤੂੰ ਝੂਠ ਬੋਲ ਰਿਹਾ ਹਾਂ, ਤੂੰ ਤਾਂ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਨੇੜਿਓਂ ਵੀ ਨਹੀਂ ਲੰਘਦਾ। ਪ੍ਰੇਮੀ ਨੇ ਕਿਹਾ, ਜੀ ਮੈਂ ਜਦੋਂ ਦਾ ਅੰਮ੍ਰਿਤ ਮੈਂ ਛਕਿਆ ਹੈ, ਉਦੋਂ ਦਾ ਮੈਂ ਝੂਠ ਕਦੇ ਨਹੀਂ ਬੋਲਿਆ, ਮੈਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਹਾਂ। ਬਾਬਾ ਜੀ ਨੇ ਬਚਨ ਕੀਤਾ, ਗੁਰਮੁਖਾ, ਝੂਠ ਬਹੁਤ ਜ਼ਿਆਦਾ ਚਲਾਕ ਹੈ। ਜਦੋਂ ਬੰਦਾ ਝੂਠ ਬੋਲਦਾ ਹੈ ਤਾਂ ਬੰਦਾ ਕਹਿੰਦਾ ਹੈ ਮੈਂ ਤਾਂ ਝੂਠ ਬੋਲਦਾ ਹੀ ਨਹੀਂ। ਜਿਹੜਾ ਬੰਦਾ ਝੂਠ ਬੋਲਦਾ ਹੈ, ਉਹ ਕਹਿੰਦਾ ਹੈ ਮੈਂ ਤਾਂ ਸੱਚ ਹੀ ਬੋਲਦਾ ਹਾਂ। ਬਾਬਾ ਜੀ ਨੇ ਬਚਨ ਕੀਤਾ ਕਿ ਅਸੀਂ ਤਾਂ ਅਨਪੜ੍ਹ ਹਾਂ। ਗੁਰਮੁਖਾ, ਇਹ ਪੰਕਤੀਆਂ ਕਿੱਥੇ ਲਿਖੀਆਂ ਹਨ? ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਪ੍ਰੇਮੀ ਨੇ ਕਿਹਾ, ਜੀ ਇਹ ਪੰਕਤੀਆਂ ਤਾਂ ਸੁਖਮਨੀ ਸਾਹਿਬ ਵਿੱਚ ਲਿਖੀਆਂ ਹੋਈਆਂ ਹਨ। ਬਾਬਾ ਜੀ ਨੇ ਬਚਨ ਕੀਤਾ, ਜੇ ਕੋ ਜਨਮ ਮਰਨ ਤੇ ਡਰੇ, ਸਾਧ ਜਨਾਂ ਕੀ ਸ਼ਰਨੀ ਪਰੇ। ਜੇ ਕੋ ਆਪਣਾ ਦੂਖ ਮਿਟਾਵੇ, ਹਰ ਹਰ ਨਾਮ ਹਿਰਦੇ ਸਦ ਗਾਵੇ। ਜੇ ਕੋ ਆਪਣੀ ਸੋਭਾ ਲੋਰੇ, ਸਾਧ ਸੰਗ ਇਹ ਹਉਮੈ ਚੋਰੇ। ਬਾਬਾ ਜੀ ਨੇ ਬਚਨ ਕੀਤਾ ਕਿ ਗੁਰਮੁਖਾ, ਇਹ ਪੰਕਤੀਆਂ ਕਿੱਥੇ ਲਿਖੀਆਂ ਹੋਈਆਂ ਹਨ? ਪ੍ਰੇਮੀ ਨੇ ਕਿਹਾ, ਜੀ ਇਹ ਪੰਕਤੀਆਂ ਸੁਖਮਨੀ ਸਾਹਿਬ ਜੀ ਵਿੱਚ ਲਿਖੀਆਂ ਹੋਈਆਂ ਹਨ।
ਬਾਬਾ ਜੀ ਨੇ ਫੇਰ ਬਚਨ ਕੀਤਾ, ਨਾਮ ਕੀ ਮਹਿਮਾ ਸੰਤ ਰਿੱਧ ਬਸੇ, ਸੰਤ ਪ੍ਰਤਾਪ ਦੂਰਤ ਸਭ ਨਸੇ। ਬਾਬਾ ਜੀ ਨੇ ਪੁੱਛਿਆ, ਗੁਰਮੁਖਾ, ਇਹ ਪੰਕਤੀਆਂ ਕਿੱਥੇ ਲਿਖੀਆਂ ਹੋਈਆਂ ਹਨ? ਪ੍ਰੇਮੀ ਨੇ ਕਿਹਾ, ਜੀ ਸੁਖਮਨੀ ਸਾਹਿਬ ਵਿੱਚ। ਬਾਬਾ ਜੀ ਨੇ ਬਚਨ ਕੀਤਾ ਕਿ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਹਾਂ ਤਾਂ ਤੂੰ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਰਸਨਾ ਤੇ ਪੈਰ ਧਰ ਧਰ ਕੇ ਲੰਘਦਾ ਹਾਂ। ਬਾਬਾ ਜੀ ਕਹਿੰਦੇ, ਸੁਖਮਨੀ ਸਾਹਿਬ ਤਾਂ ਚੰਗੇ ਮਹਾਂਪੁਰਖਾਂ ਨਾਲ ਜੋੜਦਾ ਹੈ ਅਤੇ ਚੰਗੇ ਮਹਾਂਪੁਰਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਦੇ ਹਨ ਅਤੇ ਗੁਰੂ ਗ੍ਰੰਥ ਸਾਹਿਬ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਜੋੜਦੇ ਹਨ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨਿਰੰਕਾਰ ਦੇ ਨਾਲ ਜੋੜਦੇ ਹਨ। ਬਾਬਾ ਜੀ ਨੇ ਬਚਨ ਕੀਤਾ, ਗੁਰਮੁਖਾ, ਸੁਖਮਨੀ ਸਾਹਿਬ ਤਾਂ ਮਹਾਂਪੁਰਖਾਂ ਨਾਲ ਜੋੜਦਾ ਹੈ। ਗੁਰੂ ਸਾਹਿਬਾਨਾਂ ਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਫਰਮਾਇਆ ਹੈ, ਦੂਖ ਰੋਗ ਸੇ ਭੈ ਭਰਮ, ਸਤ ਨਾਮ ਨਿਰਮਲਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖਮਣੀ। ਇਹ ਸਾਰੇ ਬਚਨ ਸੁਣ ਕੇ ਉਹ ਪ੍ਰੇਮੀ ਬਾਬਾ ਜੀ ਅੱਗੇ ਲੰਮਾ ਹੀ ਪੈ ਗਿਆ। ਪ੍ਰੇਮੀ ਨੇ ਕਿਹਾ, ਜੀ ਜਿਵੇਂ ਤੁਸੀਂ ਮੇਰੇ ਦੱਸੇ ਵਾਰ ਨੂੰ ਚਾਬੀ ਲਗਾਈ ਹੈ, ਮੈਂ ਸੁਖਮਨੀ ਸਾਹਿਬ ਜੀ ਦਾ ਪਾਠ ਤਾਂ ਕਰਦਾ ਸੀ, ਪਰ ਅੱਜ ਤੁਸੀਂ ਜਿਵੇਂ ਮੈਨੂੰ ਦੱਸਿਆ ਹੈ, ਮੈਂ ਪਾਠ ਉਸੇ ਤਰ੍ਹਾਂ ਨਹੀਂ ਕਰਦਾ ਸੀ। ਪ੍ਰੇਮੀ ਨੇ ਬਾਬਾ ਜੀ ਨੂੰ ਲੰਮੇ ਪੈ ਕੇ ਮੱਥਾ ਟੇਕਿਆ ਅਤੇ ਉਹ ਪ੍ਰੇਮੀ ਉੱਥੋਂ ਚਲਾ ਗਿਆ। ਕੁਝ ਸਮੇਂ ਬਾਅਦ ਉਹ ਪ੍ਰੇਮੀ ਨਾਨਕਸਰ ਬਾਬਾ ਜੀ ਕੋਲ ਆਇਆ। ਬਾਬਾ ਜੀ ਨੂੰ ਆ ਕੇ ਮੱਥਾ ਟੇਕਿਆ। ਬਾਬਾ ਜੀ ਨੇ ਕਿਹਾ, ਸੁਣਾ ਗੁਰਮੁਖਾ, ਹੁਣ ਤੇਰਾ ਬਾਣੀ ਪੜ੍ਹਨ ਵਿੱਚ ਮਨ ਲੱਗਦਾ ਹੈ ਕਿ ਨਹੀਂ? ਪ੍ਰੇਮੀ ਨੇ ਕਿਹਾ, ਜੀ ਮੈਂ ਪਾਠ ਕਰਦੇ ਹੋਏ ਬਹੁਤ ਜ਼ਿਆਦਾ ਆਨੰਦ ਆਉਂਦਾ ਹੈ ਤੇ ਮੈਂ ਪਾਠ ਤਾਂ ਪਹਿਲਾਂ ਵੀ ਕਰਦਾ ਸੀ, ਪਰ ਮੈਂ ਪਹਿਲਾਂ ਪੌਣੇ ਘੰਟੇ ਵਿੱਚ ਦੋ ਸੁਖਮਨੀ ਸਾਹਿਬ ਜੀ ਦੇ ਪਾਠ ਕਰ ਦਿੰਦਾ ਸੀ, ਪਰ ਜਿਵੇਂ ਤੁਸੀਂ ਮੈਨੂੰ ਪਾਠ ਕਰਨ ਦੀ ਵਿਧੀ ਦੱਸੀ ਹੈ, ਉਸ ਵਿਧੀ ਦੇ ਨਾਲ ਓਨੇ ਸਮੇਂ ਵਿੱਚ ਸੁਖਮਨੀ ਸਾਹਿਬ ਦੀ ਸਿਰਫ ਦੋ ਅਸ਼ਟਪਦੀਆਂ ਹੀ ਹੁੰਦੀਆਂ ਹਨ। ਹੁਣ ਮੇਰਾ ਬਾਣੀ ਪੜ੍ਹਨ ਵਿੱਚ ਬਹੁਤ ਜ਼ਿਆਦਾ ਮਨ ਲੱਗਦਾ ਹੈ। ਆਪ ਜੀ ਨੇ ਮੇਰੇ ਉੱਪਰ ਬਹੁਤ ਮਿਹਰ ਕੀਤੀ ਹੈ। ਮੇਰੇ ਮਨ ਵਿੱਚ ਬਹੁਤ ਵੱਡਾ ਭੁਲੇਖਾ ਸੀ ਕਿ ਸੰਤ ਮਹਾਂਪੁਰਖਾਂ ਦੀ ਸੰਗਤ ਨਹੀਂ ਕਰਨੀ ਚਾਹੀਦੀ। ਬਾਬਾ ਜੀ ਨੇ ਬਚਨ ਕੀਤਾ, ਗੁਰਮੁਖਾ, ਬਾਣੀ ਪੜ੍ਹਨ ਵਿੱਚ ਮਨ ਇਸ ਲਈ ਨਹੀਂ ਲੱਗਦਾ ਕਿਉਂਕਿ ਬਾਣੀ ਵਿੱਚ ਜੋ ਗੁਰੂ ਸਾਹਿਬਾਨਾਂ ਨੇ ਹੁਕਮ ਕੀਤਾ ਹੈ, ਅਸੀਂ ਉਸ ਹੁਕਮ ਤੇ ਚੱਲਦੇ ਨਹੀਂ। ਅਸੀਂ ਉਸ ਬਾਣੀ ਨੂੰ ਪੜ੍ਹ ਕੇ ਉਸ ਦੇ ਅਰਥ ਨਹੀਂ ਸਮਝਦੇ ਕਿ ਬਾਣੀ ਸਾਨੂੰ ਕੀ ਕਹਿ ਰਹੀ ਹੈ। ਅਸੀਂ ਬਾਣੀ ਨੂੰ ਬਹੁਤ ਤੇਜ਼ੀ ਨਾਲ ਪੜ੍ਹਦੇ ਹਾਂ, ਇਸ ਲਈ ਬਾਣੀ ਦੀ ਸਮਝ ਨਹੀਂ ਲੱਗਦੀ।
ਇਸ ਕਰਕੇ ਬਾਣੀ ਦਾ ਰਸ ਨਹੀਂ ਆਉਂਦਾ ਅਤੇ ਬਾਣੀ ਪੜ੍ਹਨ ਸਮੇਂ ਮਨ ਨਹੀਂ ਲੱਗਦਾ। ਜਿਸ ਚੀਜ਼ ਦੀ ਬੰਦੇ ਨੂੰ ਸਮਝ ਨਹੀਂ ਹੁੰਦੀ, ਉਹ ਕੰਮ ਕਰਨ ਲੱਗੇ ਮਨ ਨਹੀਂ ਲੱਗਦਾ। ਇਸ ਲਈ ਬਾਣੀ ਨੂੰ ਪੜ੍ਹ ਪੜ੍ਹ ਕੇ ਨਹੀਂ ਛੱਡਣਾ, ਬਾਣੀ ਦੇ ਅਰਥਾਂ ਨੂੰ ਸਮਝ ਕੇ ਉਹਨਾਂ ਉੱਪਰ ਅਮਲ ਵੀ ਕਰਨਾ ਚਾਹੀਦਾ ਹੈ, ਤਾਂ ਹੀ ਪਾਠ ਕੀਤਾ ਸਫਲ ਹੈ। ਬਾਬਾ ਜੀ ਨੇ ਇਸ ਤਰ੍ਹਾਂ ਉਸ ਗੁਰਮੁਖ ਨੂੰ ਸੁਮੱਤ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।